ਦੋਸਤੋ, ਇਹ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ। ਜਿਹੜੇ ਮੇਰੇ ਵੀਰਾਂ ਨੇ ਨਵਾਂ ਫਾਰਮ ਸ਼ੁਰੂ ਕਰਨਾ ਹੈਗਾ ਜਾਂ ਆਪਣੇ ਘਰ ਦੇ ਵਿੱਚ ਛੋਟੇ ਲੈਵਲ ਤੋਂ ਪਸ਼ੂਆਂ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ, HF ਗਾਵਾਂ ਦਾ ਕੰਮ ਸ਼ੁਰੂ ਕਰਨਾ ਚਾਹੁੰਦੇ ਨੇ, ਉਹਨਾਂ ਦੇ ਲਈ ਇਹ ਵੀਡੀਓ ਇੱਕ ਤੋਹਫਾ ਗੀ। ਅੱਜ ਅਸੀਂ ਆਏ ਹੋਏ ਹਾਂ Bhullar Dairy Farm ਦੇ ਉੱਪਰ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਪਰਮਿੰਦਰ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈਗੀ। ਇਹ ਖਾਸ ਇਸ ਕਰਕੇ ਹੈ ਕਿਉਂਕਿ ਇਹਦੇ ਵਿੱਚ ਤੁਹਾਨੂੰ ਡੈਰੀ ਦੀ ਟ੍ਰੇਨਿੰਗ ਬਾਰੇ ਅਸੀਂ ਜਾਣਕਾਰੀ ਦੇਵਾਂਗੇ। ਸੋ ਸਾਡੇ ਨਾਲ ਨੇ ਗੀਤਿੰਦਰ ਸਿੰਘ ਭੁੱਲਰ, ਜਿਨ੍ਹਾਂ ਦਾ ਕਿ Bhullar Dairy Farm ਦੇ ਨਾਂ ਤੇ ਡੈਰੀ ਫਾਰਮ ਹੈ ਤੇ ਇਹ ਸਾਡੇ ਆਸ-ਪਾਸ ਦੇ ਲੋਕਾਂ ਨੂੰ ਡੈਰੀ ਦੀ ਨੌਲੇਜ ਬਾਰੇ ਜਾਣਕਾਰੀ ਦਿੰਦੇ ਰਹਿੰਦੇ ਨੇਗੇ। ਦੋਸਤੋ, ਕੋਈ ਵੀ ਨਵਾਂ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਉਹਦੀ ਨੌਲੇਜ ਸਾਨੂੰ ਲੈਣੀ ਚਾਹੀਦੀ ਹੈਗੀ, ਕਿਉਂਕਿ ਇਹਦੇ ਨਾਲ ਕੀ ਆ, ਸਾਡੇ ਉਸ ਕੰਮ ਦੇ ਵਿੱਚ ਸਕਸੈਸ ਹੋਣ ਦੇ ਚਾਂਸ ਆ ਜਿਹੜੇ ਜ਼ਿਆਦਾ ਹੋ ਜਾਂਦੇ ਨੇ। ਸੋ ਇਸੇ ਕਰਕੇ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ Bhullar Dairy Farm ਦੇ ਉੱਪਰ। ਸਾਡੇ ਨਾਲ ਨੇ ਬਾਈ ਗੀਤਿੰਦਰ ਸਿੰਘ ਭੁੱਲਰ, ਜੋ ਕਿ ਤੁਹਾਨੂੰ ਡੈਰੀ ਦੀ ਟ੍ਰੇਨਿੰਗ ਬਾਰੇ ਨੌਲੇਜ ਦੇਣਗੇ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ Bhullar Dairy Farm ਤੇ ਸਵਾਗਤ ਹੈ ਜੀ। ਸਾਰਿਆਂ ਨੂੰ ਪਤਾ ਹੀ ਹੈ ਵੀ ਆਪਣੇ ਹਰ ਮਹੀਨੇ ਡੈਰੀ ਫਾਰਮ ਟ੍ਰੇਨਿੰਗ ਦੇ ਜਿਹੜੇ ਬੈਚ ਚੱਲਦੇ ਰਹਿੰਦੇ ਹੈਗੇ। ਇਹ ਪਿਛਲਾ ਹੁਣ ਤੀਸਰਾ ਬੈਚ ਸਟਾਰਟ ਹੋਣ ਜਾ ਰਿਹਾ ਆਪਣਾ। ਤੇ ਇਹਦੇ ਵਿੱਚ ਕੀ ਹੈ ਵੀਰੇ, ਜਿਹੜੇ ਨਵੇਂ ਡੈਰੀ ਫਾਰਮਰ ਸੀਗੇ, ਜਿਨ੍ਹਾਂ ਦੇ ਲਗਭਗ ਫੋਨ ਆਉਂਦੇ ਹੀ ਰਹਿੰਦੇ ਸੀ ਸਾਨੂੰ, ਵੀਰੇ ਸਾਨੂੰ ਡੈਰੀ ਦਾ ਵੀ ਕਿੱਥੋਂ ਟ੍ਰੇਨਿੰਗ ਮਿਲੂਗੀ, ਡੈਰੀ ਡਿਪਾਰਟਮੈਂਟ 'ਚੋਂ ਵੀ ਟ੍ਰੇਨਿੰਗ ਲਈ ਗੱਲ ਕਰ, ਉਹਨਾਂ ਨੂੰ ਵੀ ਚਲੋ ਵੀ ਉਨੀ ਅਪਡੇਟ ਨਹੀਂ ਸੀ ਜਿੰਨੀ ਡੈਰੀ ਫਾਰਮ HF dairy ਗਾਈਆਂ ਦਾ ਫਾਰਮ ਕਰਨ ਲਈ ਜਿੰਨਾ ਅਪਡੇਟ ਹੋਣਾ ਚਾਹੀਦਾ, ਉਨੀ ਉਹ ਅਪਡੇਟ ਟ੍ਰੇਨਿੰਗ ਨਹੀਂ ਸੀ। ਪਿਛਲੇ ਜਿਹੜੇ ਸਾਡੇ ਦੋ ਬੈਚ ਆ ਬਹੁਤ ਸਕਸੈਸਫੁਲੀ ਚੱਲੇ ਆ ਤੇ ਬਹੁਤ ਉਹਨਾਂ ਦੇ ਵਿੱਚੋਂ ਜਿਹੜੇ ਸਾਡੇ ਕੋਲੇ ਟ੍ਰੇਨਿੰਗ ਲੈਣ ਆਉਂਦੇ ਆ, ਸਾਡੇ ਕੋਲੇ ਉਹ ਆਉਂਦੇ ਵੀਰੇ ਜਿਨ੍ਹਾਂ ਨੇ 100 ਦਾ 100% ਫਾਰਮ ਕਰਨਾ ਹੀ ਹੁੰਦਾ ਜਾਂ ਉਹਨਾਂ ਨੇ ਛੋਟੇ ਥੋੜ੍ਹੇ ਪਸ਼ੂਆਂ ਤੋਂ ਫਾਰਮ ਸਟਾਰਟ ਕਰਿਆ ਹੁੰਦਾ। ਠੀਕ ਹੈ, ਉਹਨਾਂ ਨੂੰ PDFA ਨਾਲ ਵੀ ਅਸੀਂ ਜੋੜ ਦਿਆਂਗੇ ਵੀ ਕਿਵੇਂ PDFA ਦੀ ਹੈਲਪ ਲਾ ਸਕਦੇ ਆ। ਜਿਹੜੀ ਸਾਡੀ ਡੈਰੀ ਫਾਰਮ ਦੀ ਟ੍ਰੇਨਿੰਗ ਆ, ਉਹਦਾ ਬਹੁਤ ਵੀ ਅਪਡੇਟ ਹੋਈ ਹੁੰਦੀ ਆ, ਪੂਰੀ ਫੁੱਲ ਨੌਲੇਜ ਵੀ ਛੋਟਾ ਮੋਟਾ ਟਰੀਟਮੈਂਟ ਵੀ ਅਸੀਂ ਟ੍ਰੇਨਿੰਗ ਦੇ ਵਿੱਚ ਹੀ ਸਿਖਾਉਣੇ ਆ। ਸਾਡੀ ਟ੍ਰੇਨਿੰਗ ਦੇ ਵਿੱਚ ਕੀ ਕੁਝ ਹੁੰਦਾ ਵੀਰੇ, ਜਿਵੇਂ 0 ਦਿਨ ਦੀ ਬੱਚੀ ਤੋਂ ਲੈ ਕੇ ਐਂਡ ਤੱਕ ਸੂਣ ਤੱਕ ਦਾ ਉਹਦਾ ਸਾਰਾ, ਉਹਨੂੰ ਕੀ ਨਿਊਟ੍ਰੀਸ਼ਨ ਚਾਹੀਦੀ ਆ, ਕੀ ਵੈਕਸੀਨੇਸ਼ਨ ਚਾਹੀਦੀ ਆ ਨਾ, ਕਿੰਨਾ TMR ਦੇਣਾ ਤੇ ਵੀ ਐਂਡ ਸੂਣ ਤੱਕ ਦਾ ਸਾਰਾ ਆ ਗਿਆ ਉਹਦਾ, ਬੱਚਾ ਕਿਵੇਂ ਪਾਲਣਾ ਹਨਾ, ਆਪਾਂ ਨੂੰ ਸਾਰਾ ਉਹਦੀ ਵੈਕਸੀਨੇਸ਼ਨਾਂ ਵਗੈਰਾ ਅਸੀਂ ਸਿਖਾਉਣੇ ਵੀਰੇ। ਜਿਵੇਂ ਸ਼ੈੱਡ ਕਿਵੇਂ ਪਾਉਣਾ ਗਾ ਵੀ ਉਹਦੇ ਵਿੱਚ ਵੀ ਆਪਾਂ ਨੂੰ, ਤੇ ਮੇਨ ਹੈਗਾ ਬਰੀਡ ਸਿਲੈਕਸ਼ਨ। ਤੁਸੀਂ ਕੱਲ੍ਹ ਨੂੰ ਗਾਈਆਂ ਲੈਣੀਆਂ ਗੀਆਂ, ਤੁਹਾਨੂੰ ਗਾਈਆਂ ਕਿਹੜੀਆਂ ਚਾਹੀਦੀਆਂ, ਕਿਵੇਂ ਉਹਨਾਂ ਦੀ ਆਪਾਂ ਪਛਾਣ ਕਰਨੀ ਹੈ, ਕਿਹੜੀ ਗਾਈ ਆਪਣੇ ਲਈ ਸਹੀ ਬੈਠੂਗੀ, ਆਪਾਂ ਬੱਚੀ ਪਾਲੀਏ, ਆਪਾਂ ਗਾਈ ਲਈਏ, ਕਿੰਨਵੇਂ ਸੂਏ ਲਈਏ, ਠੀਕ ਹੈ। ਤੇ ਸੀਮਨ ਸਿਲੈਕਸ਼ਨ, ਕਿਹੜਾ ਸੀਮਨ ਲਾਈਏ, ਕਿਹੜੇ ਸੀਮਨ ਦਾ ਫਾਇਦਾ ਗਾ ਆਪਾਂ ਨੂੰ। ਇਹ ਛੋਟੀਆਂ ਛੋਟੀਆਂ ਚੀਜ਼ਾਂ ਸਾਰੀਆਂ ਡੈਰੀ ਫਾਰਮ ਜਿਹੜੀ ਟ੍ਰੇਨਿੰਗ ਕਰਾਉਣੇ ਆ ਅਸੀਂ, ਇਹਦੇ ਵਿੱਚ ਇੰਕਲੂਡ ਆ। ਤੇ ਆਪਣੇ ਕੋਲੇ ਵੀਰੇ ਜਿਹੜੇ ਮੇਰੇ ਵੀਰ ਦੂਰ ਵਾਲੇ ਆ, ਸਾਡੇ ਕੋਲੇ ਹੋਸਟਲ ਦਾ ਵੀ ਪ੍ਰਬੰਧ ਵਿੱਚ ਹੈਗਾ ਗਾ, ਹੋਸਟਲ ਦਾ ਕੋਈ ਚੱਕਰ ਨਹੀਂਗਾ ਤੇ ਹੋਸਟਲ ਤੁਹਾਨੂੰ ਪੂਰਾ ਵਧੀਆ ਮਿਲੂਗਾ, ਰਹਿਣ ਦਾ ਕੋਈ ਚੱਕਰ ਨਹੀਂ। ਜਿਹੜੇ ਮੇਰੇ ਵਿੱਚ ਦੂਰ ਬੰਦੇ ਆ ਰਹੇ ਐਤਕੀ ਲਗਭਗ ਸਾਡੇ ਕੋਲ ਇਸ ਵਾਰੀ ਤੇ ਰਾਜਸਥਾਨ ਤੋਂ, ਮਹਾਰਾਸ਼ਟਰ ਤੋਂ ਵੀ ਆਊਟ ਆਫ ਸਟੇਟ ਹੀ ਜਿਹੜੇ ਸਟੂਡੈਂਟ ਆਗੇ ਜ਼ਿਆਦਾ ਹੋਸਟਲ ਵਾਲੇ ਆ। ਤੇ ਜੇ ਕੋਈ ਵੀ ਵੀਰ ਇਹ ਟ੍ਰੇਨਿੰਗ ਦਾ ਲਾਹਾ ਲੈਣਾ ਚਾਹੁੰਦਾ ਗਾ ਤੇ ਇਹਦੇ ਵਿੱਚ ਤੁਹਾਨੂੰ ਅਸੀਂ ਨੰਬਰ ਦੇ ਦਾਂਗੇ ਵੀਡੀਓ 'ਤੇ, ਤੁਸੀਂ ਕਨੈਕਟ ਕਰ ਸਕਦੇ ਹੋਗੇ। ਤੇ ਬਾਕੀ ਪਰਮਿੰਦਰ ਦਾ ਪੇਜ ਵੀ ਤੁਹਾਡੇ ਕੋਲੇ ਫੋਲੋ ਕੀਤਾ ਹੋਇਆ ਤੇ Bhullar Dairy Farm ਵਾਲਾ ਪੇਜ ਤੁਹਾਨੂੰ ਨਾਲ ਦੇ ਦਾਂਗੇ, ਉਹ ਫੋਲੋ ਕਰ ਲਿਓ ਤੇ ਤੁਹਾਨੂੰ ਇਹੀ ਅਪਡੇਟ ਮਿਲਦੀ ਰਹੂ। ਜਿਵੇਂ ਸਾਡਾ ਵੀਰੇ ਹੈਗਾ ਮੇਨ ਹੀਟ ਸਟ੍ਰੈਸ, ਵੀ ਗਰਮੀਆਂ ਦੇ ਵਿੱਚ ਗਾਈਆਂ ਤੋਂ ਆਪਾਂ ਵਧੀਆ ਦੁੱਧ ਕਿਵੇਂ ਲੈ ਸਕਦੇ ਆ ਤੇ ਗਾਈਆਂ ਨੂੰ ਜਿਹੜੀਆਂ ਗਰਮੀ ਦੇ ਵਿੱਚ ਪ੍ਰੋਬਲਮ ਆਉਂਦੀਆਂ ਕਿਵੇਂ ਆ ਤੇ ਸਾਈਲੇਜ ਆਪਾਂ ਕਿਵੇਂ ਪਾਉਣਾ ਗਾ ਨਾ। ਤੇ ਤੁਹਾਨੂੰ 0 ਦਿਨ ਤੋਂ ਜਿਹੜੀ ਆਪਾਂ ਡੇਅਰੀ ਫਾਰਮ ਦੀ ਨਿਉ ਧਰਨੀ ਆ, ਉਹ ਤੋਂ ਲੈ ਕੇ ਤੁਹਾਨੂੰ ਐਂਡ ਤੱਕ ਦੀ ਸਾਰੀ ਨੌਲੇਜ ਮਿਲੂਗੀ ਇਹ ਟ੍ਰੇਨਿੰਗ ਦੇ ਵਿੱਚ। ਤੇ ਜਿੰਨਾ ਕੁ ਆਪਾਂ ਤੁਸੀਂ ਆਪਦਾ 4 ਦਿਨ ਸਾਨੂੰ 1 ਤੋਂ ਲੈ ਕੇ 4 ਦਿਨਾਂ ਦੀ ਟ੍ਰੇਨਿੰਗ ਆ ਤੇ 1/7 ਤੋਂ ਲੈ ਕੇ 4/7 ਤੱਕ, ਠੀਕ ਹੈ। ਇਹਦੇ ਵਿੱਚ ਤੁਹਾਨੂੰ ਸਾਰੀ 4 ਦਿਨਾਂ ਦੇ ਵਿੱਚ ਪੂਰੇ ਡੇਅਰੀ ਫਾਰਮ ਦੀ ਟ੍ਰੇਨਿੰਗ ਦੇ ਦਾਂਗੇ। ਇੱਕ ਦਿਨ ਸਾਡਾ ਪ੍ਰੈਕਟੀਕਲ ਹੋਊਗਾ, 3 ਦਿਨ ਆਪਣੀ ਥਿਉਰੀ ਹੋਊਗੀ, ਜਿਹਦੇ ਵਿੱਚ ਵੀ ਤੁਸੀਂ ਸਾਨੂੰ 4 ਦਿਨਾਂ ਦੇ ਵਿੱਚ ਤੁਹਾਨੂੰ ਇੰਨਾ ਕੁ ਸਿਖਾ ਦਾਂਗੇ, ਤੁਹਾਨੂੰ ਪਸ਼ੂਆਂ ਦੀ ਪਛਾਣ ਆ ਜੂਗੀ। ਜੇ ਤੁਹਾਡਾ 5-7 ਹਜ਼ਾਰ ਰੁਪਇਆ ਖਰਚਾ ਵੀ ਆਊਗਾ, ਤੁਸੀਂ ਉਹ ਚੋਂ ਲੱਖਾਂ ਰੁਪਇਆ ਬਚਾ ਸਕਦੇ ਹੋ, ਕਿਉਂਕਿ ਗਾਈਆਂ ਲੈਣ ਦੇ ਵਿੱਚ ਜਿਹੜਾ ਤੁਹਾਡੇ ਨਾਲ ਧੋਖਾ ਹੁੰਦਾਗਾ, ਤੁਹਾਨੂੰ ਉਹਦਾ ਪਤਾ ਲੱਗ ਜੂ। ਵੀ 100% ਤਾਂ ਨਹੀਂ ਅਸੀਂ ਤੁਹਾਡੇ ਨਾਲ ਸ਼ੋਰ ਕਰਦੇ ਵੀ 100 ਦਾ 100 ਹੀ ਲੱਗ ਜੂ, ਵੀ ਤੁਹਾਨੂੰ ਮੋਟਾ ਮੋਟਾ ਸਾਰਾ ਪਤਾ ਲੱਗ ਜੂ ਵੀ ਆਹ ਗਾਈ ਬਾਈ ਨੇ ਐਂ ਦੱਸਿਆ ਸੀ ਵੀ ਇਸ ਤਰ੍ਹਾਂ ਲੈਣੀ, ਆਹ ਗਾਈ ਨਹੀਂ ਲੈਣੀ, ਇਹ ਜਿਹਾ ਅਡਰ ਚਾਹੀਦਾ, ਇਹ ਜਿਹੀ ਬਰੀਡ ਚਾਹੀਦੀ ਆ, ਉਹ ਸਾਰਾ ਕੁਝ ਤੁਹਾਨੂੰ ਉਹਦੇ ਵਿੱਚ ਸਿਖਾ ਦਾਂਗੇ। ਤੇ ਬਾਕੀ ਹੋਰ ਜਿਹੜੀਆਂ ਗੱਲਾਂ ਤੁਹਾਨੂੰ ਪਰਮਿੰਦਰ ਦੱਸੂਗਾ। ਇਹ ਪਰਮਿੰਦਰ ਨਾਲ ਸਾਡੀ ਕਿਵੇਂ ਜਾਣ ਪਛਾਣ ਹੋਈ? ਪਰਮਿੰਦਰ ਵੀਰ ਸਾਡਾ ਗਵਾਂਢੀ ਹੈਗਾ ਪਿੰਡ ਦਾ ਗਾ ਤੇ ਇਹਨੇ ਵੀ ਡੇਅਰੀ ਫਾਰਮ ਕਰਨਾ ਸੀਗਾ, ਸਾਡੇ ਕੋਲੇ ਆਉਂਦਾ ਜਾਂਦਾ ਸੀਗਾ। ਸਾਡੇ 'ਚ ਵੀਰੇ ਕੀ ਖਾਸੀਅਤ, ਅਸੀਂ ਜਿਹੜੇ ਡੇਅਰੀ ਫਾਰਮ ਸਟਾਰਟ ਕਰਨ ਵਾਲੇ ਹੁੰਦੇ ਆ, ਠੀਕ ਆ, ਅਸੀਂ ਉਹਨਾਂ ਦੀ ਬਾਂਹ ਫੜਦੇ ਆ। ਮੇਰੀ ਹੋਰ ਫਾਰਮਾਂ ਨੂੰ ਇਹੀ ਅਪੀਲ ਆ ਗਈ ਵੀ ਛੋਟੇ ਫਾਰਮਰਾਂ ਦੀ ਬਾਂਹ ਫੜੋ, ਠੀਕ ਆ। ਅੱਜ ਕੱਲ੍ਹ ਕੀ ਆ ਵੀ ਵਿੱਚ ਬੰਦੇ ਜਿਹੜੇ ਉਹ ਦੋ ਤਿੰਨ ਗਾਈਆਂ ਵਾਲਿਆਂ ਨੂੰ ਤਾਂ ਪਛਾਣਦੇ ਨਹੀਂ ਵੀ ਯਾਰ ਇਹਨਾਂ ਨਾਲ ਕਿੱਥੇ ਆਪਣਾ ਦੋ ਤਿੰਨ ਗਾਈਆਂ ਲੈਣਾ। ਕਿਸੇ ਟਾਈਮ ਅਸੀਂ ਵੀ ਅੱਜ ਤੋਂ 10 ਸਾਲ ਪਹਿਲਾਂ ਪੰਜ ਕੁ ਗਾਈਆਂ ਵਾਲੇ ਸੀਗੇ। ਚਲੋ ਪਰਮਾਤਮਾ ਨੇ ਮਿਹਰ ਕਰੀ, ਅੱਜ ਆਪਣਾ ਫਾਰਮ ਵਧੀਆ ਬਣ ਗਿਆ। ਤੇ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ, ਜੇ ਕੋਈ ਹੋਰ ਵੀਰ ਭਾਈ ਫਾਰਮ ਕਰਨਾ ਚਾਹੁੰਦਾ, ਅਸੀਂ ਉਹਦੀ ਕਿਸ ਤਰ੍ਹਾਂ ਮਦਦ ਕਰ ਸਕਦੇ ਹਾਂ ਨਾ। ਤੇ ਇਹੀ ਸਾਡਾ ਆਂਦਾ। ਪਰਮਿੰਦਰ ਸਾਡਾ ਇਹ ਡੇਅਰੀ ਟ੍ਰੇਨਿੰਗ ਵਾਲਾ ਬੈਚ ਸੀ, ਉਹਦਾ ਪਹਿਲਾ ਸਟੂਡੈਂਟ ਸੀਗਾ ਤੇ ਅੱਜ ਸਾਡੀ ਵਧੀਆ ਮਿੱਤਰਤਾ ਪੈ ਚੁੱਕੀ ਹੈਗੀ। ਤੇ ਹੁਣ ਪਰਮਿੰਦਰ ਦਾ ਵੀ ਫਾਰਮ ਸਟਾਰਟ ਕਰਾਇਆ ਹੋਇਆ, ਵਧੀਆ ਪਸ਼ੂ ਦਵਾ ਰਹੇ ਆ ਇਹਨੂੰ। ਜਿੰਨੀ ਕੁ ਸਾਨੂੰ ਨੌਲੇਜ ਹੈ ਪਸ਼ੂ ਕਿਵੇਂ ਖਰੀਦਣਾ, ਉਸ ਤਰ੍ਹਾਂ ਅਸੀਂ ਇਹਦੀ ਮਦਦ ਕਰ ਸਕਦੇ ਆ। ਹੋਰ ਵੀਰਾਂ ਨੂੰ ਵੀ ਜਿਹੜੇ ਸਾਨੂੰ ਫੋਨ ਆਉਂਦੇ ਰਹਿੰਦੇ ਆ, ਉਹਨਾਂ ਨੂੰ ਇਹੀ ਦੱਸਦੇ ਆ ਵੀ ਵਧੀਆ ਪਸ਼ੂ ਕਿੱਥੋਂ ਮਿਲਣਗੇ, ਕਿਵੇਂ ਹੋਊਗਾ। ਤੇ ਵਧੀਆ ਫਾਰਮਾਂ ਤੋਂ ਪਸ਼ੂ ਖਰੀਦੋ ਵੀਰੇ, ਮੰਡੀਆਂ ਤੋਂ ਬਚੋ, ਟੈਸਟ ਕਰਕੇ ਲਓ। ਜਿਹੜੀਆਂ ਇੱਕ ਦੋ ਚੀਜ਼ਾਂ ਹੁੰਦੀਆਂ ਜਿਵੇਂ ਬਰਸੇਲਾ ਵਗੈਰਾ ਜਾਂ ਹੋਰ ਜਿਹੜੀਆਂ ਇੱਕ ਦੋ ਪ੍ਰੋਬਲਮ ਆਉਂਦਾ, ਉਹ ਆਪਣੇ ਫਾਰਮ ਤੇ ਨਾ ਆਵੇ। ਤੇ ਇਹੀ ਚੀਜ਼ਾਂ ਨੂੰ ਸਿਖਾਉਣ ਲਈ ਅਸੀਂ ਡੇਅਰੀ ਫਾਰਮ ਦੀ ਟ੍ਰੇਨਿੰਗ ਰੱਖਦੇ ਹਾਂਗੇ।
ਸੋ ਦੋਸਤੋ, ਇਹ ਸੀਗੇ ਬਾਈ ਗੀਤਿੰਦਰ। ਜਿਵੇਂ ਤੁਸੀਂ ਵੇਖ ਹੀ ਲਿਆ, ਸਾਰਾ ਤੁਹਾਨੂੰ ਬਾਈ ਨੇ ਟ੍ਰੇਨਿੰਗ ਬਾਰੇ ਦੱਸ ਹੀ ਦਿੱਤਾ ਹੈਗਾ। ਸੋ ਮੇਰੀ ਅਪੀਲ ਹੈਗੀ ਉਹਨਾਂ ਵੀਰਾਂ ਨੂੰ ਜਿਹੜੇ ਨਵਾਂ ਡੇਅਰੀ ਫਾਰਮ ਸ਼ੁਰੂ ਕਰਨ ਬਾਰੇ ਸੋਚ ਰਹੇ ਨੇ, ਕਿਉਂਕਿ ਮੈਂ ਪਹਿਲਾ ਬੈਚ ਸੀ ਜਿਹੜਾ ਟ੍ਰੇਨਿੰਗ ਦਾ ਉਹ ਕੀਤਾ ਸੀਗਾ ਤੇ ਮੈਨੂੰ ਪਤਾ ਵੀ ਇਸ ਟ੍ਰੇਨਿੰਗ ਦੇ ਵਿੱਚ ਬਿਲਕੁਲ ਸਟਾਰ ਲੈਵਲ ਦਾ ਕੰਟੈਂਟ ਹੈਗਾ। ਤੁਸੀਂ ਜੋ ਵੀ ਵੀਰ ਦੋਸਤੋ ਨਵਾਂ ਫਾਰਮ ਸ਼ੁਰੂ ਕਰਨਾ ਚਾਹੁੰਦੇ ਹੋਗੇ, ਉਹ ਬਾਈ ਕੋਲ ਆ ਕੇ ਜ਼ਰੂਰ ਕੰਟੈਕਟ ਕਰੋ।
ਸਕਰੀਨ ਦੇ ਉੱਪਰ ਸਾਡਾ ਨੰਬਰ ਚੱਲ ਰਿਹਾ ਹੈਗਾ, ਜਿਨ੍ਹਾਂ ਵੀ ਵੀਰਾਂ ਨੇ ਟ੍ਰੇਨਿੰਗ ਲੈਣੀ ਹੈਗੀ ਉਹ ਸਾਡੇ ਨਾਲ ਜ਼ਰੂਰ ਕੰਟੈਕਟ ਕਰੋ।
ਇਹ ਵੀਡੀਓ ਨੂੰ ਵੀਰੇ ਵੱਧ ਤੋਂ ਵੱਧ ਸ਼ੇਅਰ ਕਰਿਓ। ਚਲੋ ਤੁਸੀਂ ਨਹੀਂ ਟ੍ਰੇਨਿੰਗ ਕਰਨੀ ਹੈ ਨਾ, ਕਿਸੇ ਹੋਰ ਆਪਣੇ ਰਿਲੇਟਿਵ ਨੇ, ਕਿਸੇ ਦੋਸਤ ਮਿੱਤਰ ਨੇ ਕਈ ਵਾਰ ਡੈਰੀ ਫਾਰਮ ਕਰਨਾ ਹੁੰਦਾਗਾ, ਠੀਕ ਹੈ, ਜਾਂ ਜੇ ਕਿਸੇ ਨੇ ਕਰਿਆ ਹੋਇਆ ਉਹਦਾ ਨਹੀਂ ਸਕਸੈਸਫੁਲੀ ਚੱਲ ਰਿਹਾ, ਉਹਨੂੰ ਘਾਟਾ ਪੈ ਰਿਹਾ, ਕਿਉਂਕਿ ਅੱਜ ਕੱਲ੍ਹ ਵੀਰੇ ਚੰਗੇ ਲੋਕ ਵੀ ਬਹੁਤ ਬੈਠੇ ਆ ਤੇ ਮਾੜੇ ਲੋਕ ਵੀ ਬਹੁਤ ਬੈਠੇ ਆ, ਠੀਕ ਹੈ। ਜਿੰਨਾ ਕੁ ਅਸੀਂ ਆਪਦੇ ਸਾਡਾ ਹੈਗਾ ਵੀ ਅਸੀਂ ਤੁਹਾਡਾ ਕਿਸ ਤਰ੍ਹਾਂ ਫਾਇਦਾ ਕਰ ਸਕਦੇ ਆ ਗਾਂਆਂ ਲੈਣ ਦੇ ਵਿੱਚ ਜਾਂ ਤੁਹਾਨੂੰ ਬਰੀਡ ਸਿਲੈਕਸ਼ਨ ਕਰਨ ਦੇ ਵਿੱਚ, ਨਿਊਟਰੀ ਚਾਰ ਪਾਉਣ ਦੇ ਵਿੱਚ। ਜਿਵੇਂ ਚਾਰ ਦੀ ਬਹੁਤ ਅਫਵਾਹ ਚੱਲ ਰਹੀ ਹੈ ਨਾ, ਚਾਰ ਹੈ, ਤੁਹਾਨੂੰ ਚਾਰ ਪਾਉਣਾ ਦੱਸਾਂਗੇ ਵੀ ਕਿਵੇਂ ਪਾਉਣਾ, ਠੀਕ ਹੈ। ਜਿਵੇਂ ਚਾਰ ਤੋਂ ਬਿਨਾਂ HF ਗਾਈ ਦਾ ਫਾਰਮ ਕਾਮਯਾਬ ਹੀ ਹੈ ਨਹੀਂ ਵੀਰੇ, ਠੀਕ ਹੈ। ਤੇ ਬਾਕੀ ਜਿਹੜੀਆਂ ਹੋਰ ਗੱਲਾਂ ਤੁਹਾਨੂੰ ਟ੍ਰੇਨਿੰਗ ਦੇ ਵਿੱਚ ਸਿੱਖਣ ਨੂੰ ਮਿਲਣਗੀਆਂ ਤੇ 4 ਦਿਨਾਂ ਦੇ ਵਿੱਚ ਤੁਹਾਨੂੰ ਪੂਰਾ ਵਧੀਆ ਐਕਸਪਰਟ ਕਰਕੇ ਤੋਰਾਂਗੇ। ਇਹ ਚੀਜ਼ਾਂ ਸਾਨੂੰ ਕਿੱਥੋਂ ਸਿੱਖਣ ਨੂੰ ਮਿਲਦੀਆਂ ਵੀਰੇ? ਅਸੀਂ ਜੁੜੇ ਹੋਏ ਹਾਂ PDF ਦੇ ਨਾਲ। ਜਿਹੜੀ ਜਿਵੇਂ ਚਾਰ ਪਾਉਣਾ, ਸਾਨੂੰ 1 ਮਹੀਨਾ ਪਹਿਲਾਂ ਉਹ ਚਾਰ ਪਾਉਣ ਦੇ ਬਾਰੇ ਦੱਸ ਦਿੰਦੇ, ਕੋਈ ਨਵੀਂ ਟੈਕਨੋਲੋਜੀ ਆ ਰਹੀ ਹੈ ਜਾਂ ਕੋਈ ਨਵੀਂ ਸਾਈਲੇਜ ਸੇਵਰ ਆ ਰਿਹਾ, ਚਾਰ ਹੋਰ ਵੀ ਵਧੀਆ ਬਣੇ। ਇਹ ਚੀਜ਼ਾਂ ਅਸੀਂ PDF ਤੋਂ ਸਿੱਖਦੇ ਹਾਂ। ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ ਤੇ ਕਿਸੇ ਵੀ ਜਿੰਨੇ ਵੱਧ ਤੋਂ ਵੱਧ ਵੀਰ ਭਾਈਆਂ ਤੱਕ ਪਹੁੰਚਦੀ ਹੈ, ਵੀਰਾਂ ਤੱਕ, ਆਪਣੇ ਤੱਕ ਵੀ ਕਿਸੇ ਨਾ ਕਿਸੇ ਦੇ ਵੀਡੀਓ ਦੇਖ ਕੇ ਤੁਹਾਡੀ ਫਾਇਦਾ ਹੋ ਸਕੇ, ਸਾਡੇ ਨਾਲ ਜੁੜ ਸਕੇ। ਧੰਨਵਾਦ ਜੀ।
7ਵੇਂ ਮਹੀਨੇ ਦੀ 1 ਤਰੀਕ ਤੋਂ ਲੈ ਕੇ 4 ਤਰੀਕ ਤੱਕ ਜਿਹੜੀ ਇਹ 4 ਦਿਨ ਦੀ ਟ੍ਰੇਨਿੰਗ ਹੈਗੀ, ਜਿਹਦੇ ਵਿੱਚ ਕੀ ਹੈਗਾ 0 ਦਿਨ ਦੀ ਬੱਚੀ ਤੋਂ ਲੈ ਕੇ ਉਸ ਦੇ ਸੂਣ ਤੱਕ ਇਹ ਸਾਰਾ ਕੁਝ ਜੋ ਵੀ ਉਹਦੇ ਟ੍ਰੀਟਮੈਂਟ ਦੀ ਲੋੜ ਪੈਂਦੀ ਆ, ਉਹਦੇ ਖਾਣੇ ਦਾਣੇ ਦੀ ਕਿਸ ਤਰੀਕੇ ਨਾਲ ਫੀਡ ਵਗੈਰਾ ਬਣਾਈ ਜਾਂਦੀ ਆ, ਕਿਸ ਤਰੀਕੇ ਦੇ ਨਾਲ ਫੀਡ ਦੇ ਫਾਰਮੂਲੇ ਹੁੰਦੇ ਨੇਗੇ, ਹੀਫਰਾਂ ਦੇ ਲਈ ਅੱਡ ਫੀਡ ਹੁੰਦੀ ਆ, ਮਿਲਕਿੰਗ ਦੇ ਲਈ ਅੱਡ ਹੁੰਦੀ ਆ, ਲੋਨ ਕਿਸ ਤਰੀਕੇ ਨਾਲ ਕਰਾਇਆ ਜਾ ਸਕਦਾ ਹੈਗਾ। ਜ਼ਿਆਦਾਤਰ ਕੀ ਹੈਗਾ, ਬੈਂਕਾਂ ਨਾਰਮਲ ਛੋਟੇ ਕਿਸਾਨਾਂ ਦਾ ਜਿਹੜਾ ਲੋਨ ਆ ਡੇਅਰੀ ਫਾਰਮ ਦੇ ਲਈ ਉਹ ਜਲਦੀ ਜਲਦੀ ਨਹੀਂ ਕਰਦੀਆਂ ਹਨਾ, ਤੇ ਉਹ ਕਿਸ ਤਰੀਕੇ ਦੇ ਨਾਲ ਲੋਨ ਕਰਾਇਆ ਜਾਣਾ ਉਹ ਸਾਨੂੰ ਤੁਹਾਨੂੰ ਦੱਸਣਗੇ। ਫਿਰ ਗਾਵਾਂ ਨੂੰ ਠੰਡਾ ਕਿਸ ਤਰੀਕੇ ਨਾਲ ਕਰਨਾ ਗਾ ਹਨਾ, ਜਿਵੇਂ ਹੀਟ ਸਟ੍ਰੈਸ ਤੋਂ ਗਾਵਾਂ ਕਿਸ ਤਰੀਕੇ ਨਾਲ ਬਚਾਉਣੀਆਂ ਹੈਗੀਆਂ, ਮੈਸਟਾਈਟਸ ਤੋਂ ਕਿਸ ਤਰੀਕੇ ਨਾਲ ਬਚਾਉਣੀਆਂ ਹੈਗੀਆਂ, ਜਿੰਨੀਆਂ ਵੀ ਮੰਨ ਕੇ ਚਲੋ ਗਾਵਾਂ ਨੂੰ ਆਉਣ ਵਾਲੀਆਂ ਦਿੱਕਤਾਂ ਹੈਗੀਆਂ ਉਹ ਤੁਹਾਨੂੰ ਇਹ ਸਾਰਾ ਕੁਝ ਪਹਿਲਾਂ ਹੀ ਦੱਸਣਗੇ। ਤੇ ਜਿਹੜੀ ਟ੍ਰੇਨਿੰਗ ਹੈ ਇਹ ਬਹੁਤ ਹੀ ਜ਼ਿਆਦਾ ਜ਼ਬਰਦਸਤ ਹੋਣ ਵਾਲੀ ਹੈ। ਜਿਹੜੇ ਵੀ ਵੀਰ ਆਪਣਾ ਨਵਾਂ ਕੰਮ ਸ਼ੁਰੂ ਕਰਨਾ ਚਾਹੁੰਦੇ ਨੇਗੇ ਉਹ ਜ਼ਰੂਰ ਇੱਕ ਵਾਰ ਆ ਕੇ ਇਹਨਾਂ ਨਾਲ ਕੰਟੈਕਟ ਕਰੋ। ਅਸੀਂ ਸਕਰੀਨ ਦੇ ਉੱਪਰ ਤੁਹਾਨੂੰ ਆਪਣਾ ਨੰਬਰ ਜ਼ਰੂਰ ਦੇਵਾਂਗੇ, ਜਿਹਤੋਂ ਕੀ ਆ ਤੁਸੀਂ ਸਾਨੂੰ ਕਾਲ ਕਰਕੇ ਪੁੱਛ ਸਕਦੇ ਹੋਗੇ ਟ੍ਰੇਨਿੰਗ ਬਾਰੇ, ਜੋ ਵੀ ਤੁਸੀਂ ਇਨਕੁਆਇਰੀ ਕਰਨੀ ਹੋਈ ਹੈ ਨਾ ਉਹ ਟ੍ਰੇਨਿੰਗ ਬਾਰੇ ਤੁਸੀਂ ਪੁੱਛ ਸਕਦੇ ਹੋਗੇ। ਸੋ ਦੋਸਤੋ, ਇਹ ਸੀਗੀ ਅੱਜ ਦੀ ਵੀਡੀਓ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਸਾਡੇ ਪੇਜ ਨੂੰ ਵੀ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ, ਸਤਿ ਸ਼੍ਰੀ।